ਆਮਿਰ ਖਾਨ ਦੀ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਭੇਸ ਦੇ ਵਿੱਚ ਫੋਟੋ ਵਾਇਰਲ ਹੋਣ ਤੋਂ ਬਾਅਦ ਪੂਰੇ ਦੇਸ਼ ਦੁਨੀਆ ਦੇ ਵਿੱਚ ਸਿੱਖਾਂ ਦੇ ਵਿੱਚ ਕਾਫੀ ਗੁੱਸਾ ਦੇਖਣ ਨੂੰ ਮਿਲਦਾ ਪਿਆ ਆ, ਜਿਸ ਤੋਂ ਬਾਅਦ ਭਾਵੇਂ ਕਿ ਸਿੱਖ ਜਥੇਬੰਦੀਆਂ ਦੇ ਵੱਲੋਂ, ਨਿਹੰਗਾਂ ਦੇ ਵੱਲੋਂ ਗੁੱਸਾ ਪ੍ਰਦਰਸ਼ਨ ਦਿਖਾਇਆ ਜਾ ਰਿਹਾ ਹੈ, ਪਰ ਦੂਸਰੇ ਪਾਸੇ ਜਦੋਂ ਇਸ ਪੂਰੇ ਮਾਮਲੇ ਤੇ ਤਫਤੀਸ਼ ਕੀਤੀ ਜਾ ਰਹੀ ਹੈ ਤਾਂ ਟੀ ਸੀਰੀਜ਼ ਕੰਪਨੀ ਦਾ ਇੱਕ YouTube channel ਬਣਾ ਕੇ ਉਸ ਤੇ ਇਹ ਵੀਡੀਓ ਜਾਂ ਪੋਸਟਰ ਵਾਇਰਲ ਕੀਤਾ ਗਿਆ, ਜਿਸ ਤੋਂ ਬਾਅਦ ਭਾਵੇਂ ਕਿ ਇਸ ਪੂਰੇ ਰੌਲੇ ਦੇ ਵਿੱਚ ਕਈ ਤਰ੍ਹਾਂ ਦੇ ਖੁਲਾਸੇ ਨਿਕਲ ਕੇ ਸਾਹਮਣੇ ਆਉਂਦੇ ਪਏ ਆ, ਪਰ ਦੂਸਰੇ ਪਾਸੇ ਜੇਕਰ ਗੱਲ ਕੀਤੀ ਜਾਵੇ ਟੀ ਸੀਰੀਜ਼ ਨਾਮ ਦੀ ਵੱਡੀ ਕੰਪਨੀ ਦੇ ਨਾਮ ਤੇ ਇੱਕ ਜਾਲੀ ਅਕਾਊਂਟ ਬਣਾਇਆ ਗਿਆ ਹੈ, ਜਿਸ ਦੇ ਵਿੱਚ ਆਮਿਰ ਖਾਨ ਨੂੰ ਸਿੱਖਾਂ ਦੇ ਪਹਿਲੇ ਗੁਰੂ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਰੂਪ ਦੇ ਵਿੱਚ ਦਿਖਾਇਆ ਗਿਆ ਹੈ, ਜਿਸ ਦਾ ਪੋਸਟਰ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੁੰਦਾ ਪਿਆ, ਜਿਸ ਨੂੰ ਲੈ ਕੇ ਨਿਹੰਗ ਸਿੰਘਾਂ ਦਾ ਬਿਆਨ ਸਾਹਮਣੇ ਆਇਆ ਆ। ਉਹਨਾਂ ਨੇ ਕਿਹਾ ਹੈ ਕਿ ਇਹ ਬਹੁਤ ਮੰਦਭਾਗਾ ਹੈ ਕਿ ਸਾਡੇ ਹੀ ਗੁਰੂਆਂ ਦੀ ਅਜਿਹੀ ਫੋਟੋ ਕਿਉਂ ਬਣਾਈ ਜਾਂਦੀ ਹੈ। ਉਹਨਾਂ ਨੇ ਕਿਹਾ ਹੈ ਕਿ ਆਮਿਰ ਖਾਨ ਨੂੰ, ਟੀ ਸੀਰੀਜ਼ ਨੂੰ ਇਸ ਉੱਪਰ ਆਪਣਾ ਬਿਆਨ ਦੇਣਾ ਚਾਹੀਦਾ ਹੈ। ਜ਼ਿਕਰੇ ਖਾਸ ਹੈ ਕਿ ਇੱਕ ਵਿਵਾਦਤ ਇਹ ਵੀਡੀਓ ਫੋਟੋ ਵਾਇਰਲ ਹੋਣ ਤੋਂ ਬਾਅਦ ਦੇਸ਼ ਦੁਨੀਆ ਦੇ ਵਿੱਚ ਸਿੱਖ ਸਮਾਜ ਦੇ ਵਿੱਚ ਕਾਫੀ ਰੋਹ ਦੇਖਣ ਨੂੰ ਮਿਲਦਾ ਪਿਆ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਜੀ, ਮੈਂ ਵੀ ਆ ਥੋੜਾ ਚਿਰ ਪਹਿਲਾਂ ਹੀ ਦੇਖਿਆ ਆ ਵੀ ਇਹ ਸੋਸ਼ਲ ਮੀਡੀਆ ਤੇ ਆ ਰਿਹਾ ਆ। ਜਿਹੜੀ ਅਕਾਲ ਮੂਵੀ ਆਈ ਸੀ, ਆਪਾਂ ਉਹਦਾ ਵੀ ਵਿਰੋਧ ਕੀਤਾ ਸੀ। ਉਹ ਵਿਰੋਧ ਕਰਨ ਦਾ ਮਤਲਬ ਇਹੀ ਸੀ ਵੀ ਕੱਲ ਨੂੰ ਇਹਨਾਂ ਨੇ ਸਾਡੇ ਗੁਰੂਆਂ ਪੀਰਾਂ ਦੇ ਸਰੂਪ ਧਾਰਨੇ ਸ਼ੁਰੂ ਹੋ ਜਾਣੇ ਆ, ਤੇ ਦੇਖੋ ਹੋ ਵੀ ਇਦਾਂ ਹੀ ਰਿਹਾ ਆ। ਏਡੀ ਵੱਡੀ ਕੰਪਨੀ ਹੋਵੇ ਟੀ ਸੀਰੀਜ਼, ਜਿਹਦਾ ਐਡਾ ਵੱਡਾ ਨਾਂ ਆ, ਜਿਹੜੀ ਪੁਰਾਣੀ, ਸਭ ਤੋਂ ਪੁਰਾਣੀ ਇਹ ਕੰਪਨੀ ਆ, ਜਿੰਨਾ ਨਾਂ ਕੋਈ ਛੋਟਾ ਮੋਟਾ ਨਹੀਂ ਹੈਗਾ, ਬਹੁਤ ਵੱਡੀ ਇਹ ਕੰਪਨੀ ਆ, ਉਹਦੇ ਨਾਂ ਤੇ ਇੱਕ ਫੇਕ ਅਕਾਊਂਟ ਬਣਦਾ ਆ। ਫੇਕ ਅਕਾਊਂਟ ਬਣਨ ਤੋਂ ਬਾਅਦ ਇਹ ਪੋਸਟਰ ਉਹਦੇ ਤੇ ਰਿਲੀਜ਼ ਕੀਤਾ ਜਾਂਦਾ ਆ, ਚਾਹੇ ਉਹ ਕੱਟ ਕੇ ਬਣਾਇਆ ਜਾਂਦਾ, ਚਾਹੇ ਏ ਆਈ ਦੇ ਨਾਲ ਬਣਾਇਆ ਆ। ਹੁਣ ਨਹੀਂ ਲੋਕਾਂ ਨੂੰ ਪਤਾ ਲੱਗਦਾ ਪਿਆ ਹੁਣ ਸਾਡੇ ਕਿੱਥੇ ਆ ਬੰਦੇ, ਕਿੱਥੇ ਸਾਡੇ ਜਥੇਦਾਰ ਬੈਠੇ ਨੇ ਜਾਂ ਕਿੱਥੇ ਸਾਡੀਆਂ ਜਥੇਬੰਦੀਆਂ ਬੈਠੀਆਂ ਨੇ, ਉਹ ਜਾ ਕੇ ਗੱਲ ਕਰਨ। ਇਹ ਕਿਹੜੀ ਚੀਜ਼ ਨਹੀਂ ਬੰਦ ਹੁੰਦੀ? ਜੇ ਸਾਡੀਆਂ ਖਬਰਾਂ ਚਲਾਈਆਂ ਇਹ ਬੰਦ ਕਰਾ ਸਕਦੀਆਂ ਸਰਕਾਰਾਂ, ਤੇ ਇਹਨਾਂ ਦਾ ਕੀ ਗੱਲ, ਇਹ ਇਹਨਾਂ ਵਾਸਤੇ ਬਹੁਤ ਵੱਡੀ ਖੇਡ ਆ। ਟਿਕਟੋਕ ਵੀ ਬੈਨ ਹੋਈ ਆ, ਸਰਕਾਰ ਨੇ ਬੈਨ ਕੀਤੀ ਆ, ਇਹ ਵੀ ਬੈਨ ਕਰ ਦੇਣ। ਇੱਥੋਂ ਜਿਹੜੀ ਚੀਜ਼ ਲੱਗਦਾ ਆ ਵੀ ਸਾਡਾ ਸਾਡੇ ਵਾਸਤੇ ਗਾਂਹ ਖਤਰਾ ਬਣ ਸਕਦੀ ਆ, ਉਸ ਐਪ ਨੂੰ ਬੰਦ ਕਰਵਾਓ ਵੀ ਕੱਲ ਨੂੰ ਸਾਨੂੰ ਉਹਦਾ ਖਮਿਆਜਾ ਨਾ ਭੁਗਤਣਾ ਪਵੇ। ਕੱਲ ਨੂੰ ਬੇਵਜ੍ਹਾ ਕਿਸੇ ਨਾਲ ਲੜਾਈ ਹੋਵੇ, ਆਪਾਂ ਜਾ ਕੇ ਧਰਨੇ ਪ੍ਰਦਰਸ਼ਨ ਕਰੀਏ ਜਾਂ ਬਿਆਨ ਦਈਏ, ਉਹਦਾ ਆਪਾਂ ਨੂੰ ਕੋਈ ਫਾਇਦਾ ਨਹੀਂ।
ਅੱਛਾ, ਜਿਸ ਤਰੀਕੇ ਦੇ ਨਾਲ ਫੋਟੋ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਆਮਿਰ ਖਾਨ ਹੋਰਾਂ ਨੂੰ ਗੁਰੂ ਨਾਨਕ ਦੇਵ ਜੀ ਦਾ ਸਰੂਪ ਦਿਖਾਇਆ ਜਾ ਰਿਹਾ ਹੈ, ਉਸ ਚੀਜ਼ ਨੂੰ ਤੁਸੀਂ ਕਿਵੇਂ ਦੇਖਦੇ ਹੋ? ਤੁਹਾਨੂੰ ਲੱਗਦਾ ਹੈ ਕਿ ਆਮਿਰ ਖਾਨ ਹੋਰਾਂ ਨੂੰ ਖੁਦ ਆ ਕੇ ਸਟੇਟਮੈਂਟ ਦੇਣੀ ਚਾਹੀਦੀ ਹੈ?
ਬਿਲਕੁਲ ਆਮਿਰ ਖਾਨ ਨੂੰ ਦੇਣੀ ਚਾਹੀਦੀ ਹੈ ਆਪਣੀ ਸਟੇਟਮੈਂਟ, ਕਿਉਂ ਨਹੀਂ ਦੇਣੀ ਚਾਹੀਦੀ? ਜਦ ਉਹਨੇ ਸਰੂਪ ਬਣਾਇਆ ਨਹੀਂ ਤੇ ਉਹਨੂੰ ਆਪਣੀ ਆ ਕੇ ਬਿਆਨ ਦੇਣਾ ਚਾਹੀਦਾ ਹੈ।
ਹੂੰ
ਸਕੇ ਉਹਨੂੰ ਆਪਣੇ ਵੱਲੋਂ ਕੰਪਲੇਂਟ ਵੀ ਕਰਨੀ ਚਾਹੀਦੀ ਹੈ ਵੀ ਮੇਰਾ ਤਸਵੀਰ ਲਿਆ ਲਾ ਕੇ ਗੁਰੂ ਨਾਨਕ ਪਾਤਸ਼ਾਹ ਦੀ ਤੁਸੀਂ ਬਣਾ ਰਹੇ ਆ।
ਹੂੰ
ਬਾਬਾ ਜੀ, ਸਾਡੇ ਵੈਸੇ ਤਾਂ ਅਸੀਂ ਤਸਵੀਰਾਂ ਨੂੰ ਮੰਨਦੇ ਨਹੀਂ, ਕਹਿੰਦੇ ਤਸਵੀਰ ਬਹੁਤ ਇੱਕ ਪੁਰਾਤਨ ਪਈ ਹੈ ਜਿਹੜੀ ਬਗਦਾਦ ਦੇ ਵਿੱਚ ਆ, ਗੁਰੂ ਨਾਨਕ ਪਾਤਸ਼ਾਹ ਦੀ ਪੁਰਾਤਨ ਤਸਵੀਰ।
ਹੂੰ ਹੂੰ
ਅਸੀਂ ਤਾਂ ਵੈਸੇ ਤਸਵੀਰਾਂ ਦਾ ਖੰਡਨ ਹੀ ਕਰਦੇ ਹਾਂ, ਜਿੰਨੀਆਂ ਵੀ ਅੱਜ ਕੱਲ੍ਹ ਇੱਥੇ ਆਪਾਂ ਦੇਖਦੇ ਵੀ ਹਾਂ, ਜਾਂ ਗੁਰੂ ਨਾਨਕ ਪਾਤਸ਼ਾਹ ਦੀ ਤਸਵੀਰ ਬਣੀ ਆ, ਦਸਾਂ ਗੁਰੂਆਂ ਦੀ ਬਣੀ ਆ, ਅਸਲੀ ਸਰੂਪ ਕਿਸੇ ਨੇ ਨਹੀਂ ਦੇਖੇ ਅੱਜ ਤੱਕ, ਕਿਸੇ ਦੇ ਵੀ, ਚਾਹੇ ਗੁਰੂ ਰਵਿਦਾਸ ਮਹਾਰਾਜ ਆ, ਚਾਹੇ ਉਹ ਕੋਈ ਵੀ ਆ, ਚਾਹੇ ਉਹ ਰਾਮ ਆ, ਚਾਹੇ ਕੋਈ ਸ਼ਿਵਜੀ ਜੀ ਆ, ਕਿਸੇ ਦਾ ਸਰੂਪ ਨਹੀਂ ਦੇਖਿਆ।
ਹੂੰ
ਇਹ ਇੱਕ ਕਾਲਪਨਿਕ ਚੀਜ਼ ਆ। ਅਸੀਂ ਏਸੀ ਚੀਜ਼ਾਂ ਦੇ ਵਿਰੋਧ ਕਰਕੇ ਤਾਂ ਇਹ ਵਿਰੋਧ ਕਰਦੇ ਪਏ ਆ ਫਿਲਮਾਂ ਦਾ ਵੀ, ਵੀ ਸਿੱਖ ਧਰਮ ਤੇ ਨਹੀਂ ਬਣਨੀ ਚਾਹੀਦੀ। ਦੇਖੋ, ਜੇ ਹਿੰਦੂਆਂ ਨੇ ਅੱਜ ਤੱਕ ਨਹੀਂ ਰੋਕਿਆ ਤੇ ਤਾਂ ਹੀ ਬਾਬਾ ਜੀ ਇੱਕ ਬੰਦਾ ਸ਼ਿਵਜੀ ਦਾ ਸਰੂਪ ਧਾਰ ਕੇ ਸਟੇਜਾਂ ਤੇ ਸ਼ਰੇਆਮ ਨੱਚਦਾ ਆ, ਠੀਕ ਆ ਜੀ, ਉਹੀ ਬੰਦਾ ਦਾਰੂ ਵੀ ਪੀਂਦਾ ਆ। ਹਰ ਕੋਈ ਬੰਦਾ ਏਡੇ ਏਡੇ ਬਲੀ ਬੰਦਿਆਂ ਦੇ ਇਹਨਾਂ ਨੇ ਸਰੂਪ ਬਣਾਤੇ, ਉਹਨਾਂ ਦੀ ਨਾ ਉਹਨਾਂ ਦੀ ਕੋਈ ਵੈਲਿਊ ਆ ਮਾਰਕੀਟ ਦੇ ਵਿੱਚ, ਸਿਰਫ ਸਰੂਪ ਬਣਾਏ ਉੱਦਾਂ ਹੀ ਬਸ ਘੜੀ ਨੱਚ ਲਿਆ। ਇੱਦਾਂ ਦੇ ਥੋੜ੍ਹੀ ਸੀਗੇ ਸਾਡੇ ਗੁਰੂ, ਜਾਂ ਉਹ ਭੰਗੜਾ ਪਾਉਂਦੇ ਸੀ ਜਾਂ ਇੱਦਾਂ ਕੁਛ ਇੱਦਾਂ ਥੋੜ੍ਹੀ ਕਰਦੇ ਸੀਗੇ।
ਅੱਛਾ, ਜਿਸ ਤਰੀਕੇ ਦੇ ਨਾਲ ਹੁਣ ਉਸ ਟੀ ਸੀਰੀਜ਼ ਕੰਪਨੀ ਦਾ ਜਿਹੜਾ ਫੇਕ ਅਕਾਊਂਟ ਬਣਾਇਆ ਗਿਆ ਉਸ ਦੇ ਉੱਪਰ ਚੱਲ ਰਿਹਾ ਹੈ, ਟੀ ਸੀਰੀਜ਼ ਵੱਲੋਂ ਵੀ ਕਿਸੇ ਤਰੀਕੇ ਦਾ ਰਿਐਕਸ਼ਨ ਨਹੀਂ ਦਿੱਤਾ ਜਾ ਰਿਹਾ, ਉਹ ਕਿਵੇਂ ਦੇਖਦੇ ਹੋ ਤੁਸੀਂ?
ਬਾਬਾ ਜੀ ਦੱਸੋ, ਐਡੀ ਵੱਡੀ ਕੰਪਨੀ ਹੈ, ਉਹਨਾਂ ਨੂੰ ਕੁਛ ਪਤਾ ਹੀ ਨਹੀਂ। ਮੈਨੂੰ ਤਾਂ ਇੱਦਾਂ ਲੱਗਦਾ ਇਹਨਾਂ ਦੀ ਕੋਈ ਮਿਲੀ ਭਗਤ ਨਾਲ ਆ ਵੀ ਇਹ ਚੈੱਕ ਕਰਦੇ ਪਏ ਆ ਵੀ ਹਾਂ ਵੀ ਅਸੀਂ ਕੱਲ੍ਹ ਨੂੰ ਕੋਈ ਇੱਦਾਂ ਦੀ ਚੀਜ਼ ਬਣਾਈਏ ਵੀ ਦੇਖੀਏ ਬੰਦੇ ਕਿੰਨੇ ਕੁ ਰਿਐਕਟ ਕਰਦੇ ਆ। ਬਾਬਾ ਜੀ, ਇਹਨਾਂ ਦੇ ਮਨ 'ਚ ਭੁਲੇਖੇ ਬਹਿ ਚੁੱਕੇ ਆ ਲੋਕਾਂ ਦੇ ਮਨ ਦੇ ਵਿੱਚ ਆ। ਜਿੰਨੇ ਵੀ ਹੀਰੋ ਆ ਨਾ, ਇਹ ਆਪਣੇ ਮਨ 'ਚ ਭੁਲੇਖਾ ਕੱਢ ਦੇਣ ਵੀ ਅਸੀਂ ਆਪਣੇ ਗੁਰੂ ਮਹਾਰਾਜ ਦੇ ਸਰੂਪ ਦੇ ਉੱਪਰ ਕੋਈ ਫਿਲਮ ਬਣਨ ਦਿਆਂਗੇ। ਠੀਕ ਆ ਜੀ, ਨਾ ਅਸੀਂ ਬਣਨ ਦੇਣੀ ਆ। ਜੋ ਪਹਿਲਾਂ ਹੋ ਗਿਆ ਹੋ ਗਿਆ, ਖਾਧੀ ਕੜ੍ਹੀ। ਅਸੀਂ ਨਹੀਂ ਕਹਿੰਦੇ ਜਾਂ ਪਹਿਲਿਆਂ ਨੇ, ਅਸੀਂ ਪਹਿਲਿਆਂ ਨੂੰ ਦੋਸ਼ ਦਈਏ। ਅੱਜ ਸਾਡੀ ਜਵਾਨੀ ਤਿਆਰ ਹੋਈ ਆ, ਜਿੰਨੇ ਵੀ ਨੌਜਵਾਨ ਸਾਡੇ ਨਾਲ ਆ, ਅਸੀਂ ਆਪਣੇ ਏਰੀਏ ਦੇ ਵਿੱਚ ਨਹੀਂ ਇੱਦਾਂ ਦੀ ਕੋਈ ਵੀ ਫਿਲਮ ਲੱਗਣ ਦਾਂਗੇ। ਬਾਕੀ ਅਸੀਂ ਆਪਣੇ ਜਥੇਦਾਰਾਂ ਨੂੰ ਵੀ ਕਹਿੰਦੇ ਆ ਵੀ ਇੱਕ ਆਪਣਾ ਬੋਰਡ ਬਣਾਓ, ਜਿਹੜਾ ਸੈਂਸਰ ਬੋਰਡ ਬਣਿਆ ਆ, ਇੱਕ ਆਪਣਾ ਸਿੱਖਾਂ ਦਾ ਬਣਾਓ ਜਿਹੜਾ ਇਹ 'ਤੇ ਸਖਤ ਐਕਸ਼ਨ ਲਵੇ। ਠੀਕ ਆ ਜੀ, ਸਾਡੇ ਜਥੇਦਾਰਾਂ ਨੂੰ ਵੀ ਚਾਹੀਦਾ ਆ ਉਹ ਇਹਨਾਂ ਦੇ ਜਿਹੜੇ ਵੀ ਮੰਤਰੀ ਨਾਲ ਜਾਂ ਜੋ ਵੀ ਪ੍ਰਧਾਨ ਮੰਤਰੀ ਨਾਲ ਗੱਲ ਕਰਕੇ, ਜੇ ਟਿਕਟੋਕ ਵਰਗੇ ਐਪ ਬੰਦ ਹੋ ਸਕਦੇ ਆ ਤੇ ਏ ਆਈ ਵਰਗੇ ਐਪ ਵੀ ਬੰਦ ਹੋਣੇ ਚਾਹੀਦੇ ਆ।
ਠੀਕ।